ਛੋਟੇ ਛੋਟੇ ਬੱਚਿਆਂ ਦਾ ਦੇਖੋ ਕਿੰਨਾ ਪਿਆਰ ਹੁੰਦਾ। ਵੱਡੇ ਹੋ ਕੇ ਕਾਹਤੋਂ ਬਣਦੇ ਸ਼ਰੀਕ ਮੇਰੀ ਮਾਂ। ਸਹੀ ਕਿਸੇ ਕਲਾਕਾਰ ਨੇ ਗਾਣਾ ਗਾਇਆ, ਵੱਡੇ ਹੋ ਕੇ ਪਤਾ ਨਹੀਂ ਕਿਉਂ ਇੰਨੇ ਇੰਨੀਆਂ ਡਿਸਪੂਟ ਪੈ ਜਾਂਦੇ ਆ ਬੱਚਿਆਂ 'ਚ, ਭੈਣਾਂ 'ਚ ਵੀ ਪੈ ਜਾਂਦੇ ਅਕਸਰ। ਆਹ ਦੇਖੋ ਮੇਰੀਆਂ ਬੇਟੀਆਂ ਹੀ ਆ ਇਹ ਦੋਨੇ, ਕੁਦਰਤ ਕੌਰ ਅਤੇ ਅਜੀਤਪਾਲ ਕੌਰ। ਇੱਕ ਦੂਜੀ ਨੂੰ ਐਂ ਜੱਫੀ ਪਾ ਕੇ ਸੌਂਦੀਆਂ ਜਦੋਂ ਵੀ ਸੌਂਦੀਆਂ ਗੀਆਂ। ਆਹ ਦੇਖੋ ਹੁਣ ਵੀ ਐਂ ਪਈਆਂ ਗੀਆਂ, ਦੇਖੋ ਪੂਰੀ ਗੂੜ੍ਹੀ ਨੀਂਦ ਐਂ ਪੈਂਦੀਆਂ ਪੂਰੀ ਐਂ ਇੱਕ ਦੂਜੇ ਨਾਲ ਵੀ ਇੱਕ ਜਿੰਦ ਇੱਕ ਜਾਨ, ਇੱਕ ਜਿੰਦ ਇੱਕ ਜਾਨ ਹੋ ਕੇ ਪੈਂਦੀਆਂ ਦੋਨੇ ਭੈਣਾਂ ਇਹ। ਆਪਸ ਵਿੱਚ ਬਹੁਤ ਹੀ ਪਿਆਰ ਇਹਨਾਂ ਦਾ, ਭੈਣਾਂ ਦਾ ਵੀ। ਉੱਪਰ ਕਦੋਂ ਵੱਡੀਆਂ ਹੋ ਜਾਂਦੇ ਬੱਚੇ ਅਕਸਰ, ਦੇਖੋ ਕਿੱਡੇ ਕਿੱਡੇ ਡਿਸਪੂਟ ਪੈ ਜਾਂਦੇ ਆ, ਕਾਤਲਾਂ ਤੱਕ ਗੱਲਾਂ ਪਹੁੰਚ ਜਾਂਦੀਆਂ। ਛੋਟੇ ਛੋਟੇ ਬੱਚਿਆਂ ਦਾ ਦੇਖੋ ਕਿੰਨਾ ਪਿਆਰ ਹੁੰਦਾ ਹੈਗਾ। ਇਸ ਤਰ੍ਹਾਂ ਹੀ ਲੱਗਦਾ ਵੀ ਇਹ ਵੱਡੀਆਂ ਹੋਣ ਹੀ ਨਾ, ਐਡੀਆਂ ਐਡੀਆਂ ਰਹਿਣ, ਵੀ ਇਸ ਤਰ੍ਹਾਂ ਇਹਨਾਂ ਦਾ ਪਿਆਰ ਬਣਿਆ ਰਹੇ। ਆਹ ਦੇਖ ਵੱਡੀ ਆਹ ਪਈ ਹੈ ਇੱਧਰ ਹੈਂ, ਇਹ ਮੈਂ ਮਤਲਬ ਵੀ ਇਹ ਚੌਦਾਂ ਕੁ ਸਾਲ ਦੀ ਹੈ ਵੱਡੀ, ਆਹ ਢਾਈ ਕੁ ਸਾਲ ਦੀ ਆ ਅਤੇ ਆਹ ਹੈਗੀ ਹੈ ਗਿਆ ਦਸ ਕੁ ਸਾਲ ਦੀ, ਦਸ ਸਾਢੇ ਦਸ ਸਾਢੇ ਦਸ ਸਾਲ ਦੀ। ਬਹੁਤ ਆਪਸ ਵਿੱਚ ਇਹਨਾਂ ਭੈਣਾਂ ਦਾ ਪਿਆਰ ਆ।